ਗੜ੍ਹਸ਼ੰਕਰ ਵਿਖੇ ਹਿੰਦੂ ਜਥੇਬੰਦੀਆਂ ਨੇ ਇੱਕ ਨਾਬਾਲਿਗ ਲੜਕੀ ਨੂੰ ਵਿਆਹ ਦਾ ਝਾਂਸਾ ਦੇ ਕੇ ਭਜਾਉਣ ਵਾਲੇ ਨੌਜਵਾਨ ਨੂੰ ਕਾਬੂ ਕਰਕੇ ਥਾਣਾ ਗੜ੍ਹਸ਼ੰਕਰ ਪੁਲਿਸ ਦੇ ਹਵਾਲੇ ਕੀਤਾ। ਜਾਣਕਾਰੀ ਦਿੰਦੇ ਹੋਏ ਕੀ ਕਿਹਾ, ਆਓ ਸੁਣਦੇ ਹਾਂ।
बेलना चला रहा हूँ और वो जो कुड़ी है मेरी नाबालिग है, ये लड़का सियान अली सामने मोटर पे काम करता था, लड़की को बहला फुसला कर ले गया। एक महीना 2 दिन हो गए आज। और अभी मैंने ये भाई साहब को 2 दिन से बताया बात, तो इनको कहीं से लिंक मिला तो आज ये बीड़ा गांव से मिली हमारे को।
ਪੁਲਿਸ ਨੂੰ ਦੱਸਿਆ ਸੀ?
पुलिस ने दसा था, बोला है पुलिस ने, पर पुलिस ने बोला यूपी जाके कार्रवाई करो आप, इधर कार्रवाई नहीं होगी।
ਪੁਲਿਸ ਕਹਿੰਦੀ ਯੂਪੀ ਦੱਸੋ।
हाँ जी, यूपी दस लो।
ਤੁਸੀਂ ਦੱਸਿਆ ਨਹੀਂ ਵੀ ਇੱਥੇ ਕੁੜੀ ਗਾਇਬ ਹੋਈ, ਇੱਥੇ ਗਾਇਬ ਹੋਈ ਆ ਕੁੜੀ, ਪੁਲਿਸ ਨੂੰ ਦੱਸਿਆ ਨਹੀਂ ਇੱਥੋਂ?
हाँ जी, यूपी दसा जी। हाँ जी, हाँ जी, दसा जी, सब लिख के रिपोर्ट लिख के दी जी, पर उन्होंने बोला इधर कुछ नहीं होने वाला, उधर यूपी जाके जा करो।
ਸਰ, ਮੈਂ ਸੰਦੀਪ ਠਾਕੁਰ, ਜ਼ਿਲ੍ਹਾ ਸੰਯੋਜਕ ਬਜਰੰਗ ਦਲ ਨਵਾਂ ਸ਼ਹਿਰ। ਇਹ ਲੜਕੀ ਦੇ ਫਾਦਰ ਹੈ, ਇਹਨਾਂ ਨੇ ਮੇਰੇ ਧਿਆਨ 'ਚ ਲਿਆਂਦਾ ਕਿ ਇੱਕ ਮਹੀਨਾ ਪਹਿਲਾਂ ਸਾਡੀ ਕੁੜੀ ਘਰੋਂ ਅਲੀ ਨਾਮ ਦਾ ਮੁੰਡਾ, ਜੋ ਕਿ ਮੁਸਲਿਮ ਕਮਿਊਨਿਟੀ ਨਾਲ ਬਿਲੋਂਗ ਕਰਦਾ, ਉਹ ਲੈ ਕੇ ਭੱਜ ਗਿਆ। ਇਨੀ ਥਾਣੇ ਵੀ ਟਾਈ ਅਪ ਕੀਤਾ, ਥਾਣੇ ਵਾਲਿਆਂ ਨੇ ਇਹਨਾਂ ਨੂੰ ਇਹ ਕਹਿਤਾ ਵੀ ਤੁਸੀਂ ਯੂਪੀ ਤੋਂ ਹੈ, ਯੂਪੀ ਜਾ ਕੇ ਤੁਸੀਂ ਕਾਰਵਾਈ ਕਰਾਓ। ਇਹਨਾਂ ਤੋਂ ਲਿਖ ਕੇ ਬਿਆਨ ਲੈ ਲਏ ਵੀ ਅਸੀਂ ਯੂਪੀ ਕਾਰਵਾਈ ਕਰਾਉਣਾ ਚਾਹੁੰਦੇ ਹਾਂ। ਤਾਂ ਸਾਡੇ ਧਿਆਨ 'ਚ ਪਰਸੋਂ ਆਇਆ, ਉਹ ਤੋਂ ਬਾਅਦ ਅਸੀਂ ਰੈਕੀ ਕੀਤੀ, ਟਾਈ ਅਪ ਕੀਤਾ। ਚਲੋ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਇਹਨਾਂ ਦਾ ਲਿੰਕ ਮਿਲ ਗਿਆ ਵੀ ਇਹ ਬੀੜਾ ਪਿੰਡ ਦੇ ਵਿੱਚ ਰਹਿ ਰਹੇ ਆ ਕਿਰਾਏ ਤੇ। ਤਾਂ ਅਸੀਂ ਅੱਜ ਹੁਣ ਪੁਲਿਸ ਬੁਲਾ ਕੇ ਉਹਨਾਂ ਨੂੰ ਗ੍ਰਿਫਤਾਰ ਕਰਵਾਤਾ ਹੈ। ਅੱਗੇ ਜਾ ਕੇ ਦੇਖਦੇ ਹਾਂ ਪੁਲਿਸ ਕੀ ਕਾਰਵਾਈ ਕਰਦੀ ਹੈ।
ਨਾਬਾਲਗ ਸੀ ਲੜਕੀ ਕਿੰਨੀ?
ਕੁੜੀ ਨਾਬਾਲਗ ਸੀ, ਕੁੜੀ ਦੀ ਉਮਰ ਹੈਗੀ 15.5 ਸਾਲ ਲਗਭਗ। ਤਾਂ ਜਿਹੜਾ ਮੁੰਡਾ ਹੈ ਅਲੀ, ਉਹਦੀ ਉਮਰ ਲਗਭਗ 97 ਦਾ ਜਨਮ ਹੈ, 28 ਸਾਲ ਦੇ ਕਰੀਬ ਹੈ ਉਹਦੀ ਉਮਰ। ਤਾਂ ਉਹ ਇਹਨਾਂ ਦੇ ਜਿਹੜਾ ਇਹ ਬੇਲਣੇ ਦਾ ਕੰਮ ਕਰਦੇ, ਬੇਲਣੇ ਦੇ ਸਾਹਮਣੇ ਮੋਟਰ ਤੇ ਰਹਿੰਦਾ ਸੀ। ਤਾਂ ਉਹ ਤੋਂ ਬਾਅਦ ਇਹਨਾਂ ਦੇ ਵੀ ਲੇਬਰ ਲੂਬਰ ਕਰਦਾ ਸੀ। ਉਹ ਤੋਂ ਬਾਅਦ ਤਾਂ ਹੁਣ ਇੱਕ ਮਹੀਨੇ ਬਾਅਦ ਹੁਣ ਮਿਲਿਆ।
ਮੈਂ ਨਾਂ ਤਾਂ ਬਲਵੀਰ ਸਿੰਘ ਆ। ਇਹ ਜੋ ਜਿੱਦਾਂ ਵੀ ਇਹਨਾਂ ਨੂੰ ਪਤਾ ਨਾ ਹੈ ਕੋਈ ਵੀ ਇੱਦਾਂ ਵੀ ਅਣਜਾਣੇ ਦੇ ਵਿੱਚ ਫਿਰ ਡਾਕਟਰ ਦੇ ਕਹਿਣ 'ਤੇ ਉਹਨੇ ਗਾਹਾਂ ਕਹਿ ਕੇ ਰਖਾ ਦਿੱਤਾ, ਤਾਂ ਇਹਨਾਂ ਨੂੰ ਘਰ ਵਾਲਿਆਂ ਨੂੰ ਕੋਈ ਬਹੁਤਾ ਪਤਾ ਨਾ ਇਸ ਚੀਜ਼ ਬਾਰੇ। ਬਾਕੀ ਜੋ ਇਹਨਾਂ ਦੀ ਇਨਸਾਫ ਇਹਨਾਂ ਨੂੰ ਮਿਲਣਾ ਚਾਹੀਦਾ ਹੈ।
ਦਾ ਤੇ ਕੀ ਮਾਮਲਾ ਹੈਗਾ ਤੇ ਹੁਣ ਤੱਕ ਪੁਲਿਸ ਦੀ ਕਾਰਵਾਈ ਕੀ ਰਹੀ ਹੈ?
ਹਾਂਜੀ, ਅੱਜ ਸਾਡੇ ਕੋਲ ਜਿਹੜੀ ਹੈਗੀ ਹੈ, ਸਾਡੇ ਧਿਆਨ ਹੇਠ ਆਇਆ ਦਾ ਸੇਟੂ ਪੁੱਤਰ ਧੰਮਾ, ਵਾਸੀ ਸਰਨਾਵਲੀ, ਥਾਣਾ ਫਗਾਨਾ, ਤਹਿਸੀਲ ਬਡਾਣਾ, ਜ਼ਿਲ੍ਹਾ ਮੁਜ਼ੱਫਰਨਗਰ। ਇਹ ਜਿਹੜਾ ਹੈਗਾ ਬਡੇਸਰੋਂ ਵਿਖੇ ਜਿਹੜਾ ਗੰਨੇ ਦਾ ਵੇਲਣਾ ਚਲਾਉਂਦਾ ਆ ਅਤੇ ਇਹਦੀ ਲੜਕੀ ਹੈਗੀ ਸਵਾਤੀ ਕੁਮਾਰੀ, ਜਿਹਦੀ ਉਮਰ ਕਰੀਬ 15 ਸਾਲ ਹੈਗੀ ਹੈ। ਉਹ ਕਰੀਬ 3 ਮਹੀਨੇ ਪਹਿਲਾਂ ਇਹ ਜਿਹੜਾ ਪਰਿਵਾਰ ਸਮੇਤ ਇਹ ਇੱਥੇ ਆਏ ਸੀਗੇ। ਹੁਣ 5/6/25 ਨੂੰ ਇਹਦੀ ਇਹ ਪਰਿਵਾਰ ਸਮੇਤ ਰਾਤ ਨੂੰ ਸਾਰੇ ਸੁੱਤੇ ਆ ਅਤੇ ਰਾਤ ਨੂੰ ਤਕਰੀਬਨ 2 ਕੁ ਵਜੇ ਲੜਕੀ ਜਿਹੜੀ ਹੈਗੀ ਆ ਉਹ ਆਪਣੇ ਮੰਜੇ ਤੋਂ ਗਾਇਬ ਹੋ ਗਈ ਹੈ। ਫਿਰ ਉਹਦੇ ਸੰਬੰਧ 'ਚ ਅੱਜ ਤੱਕ ਉਹਦੀ ਜਿਹੜੀ ਤਲਾਸ਼ ਕਰਦੇ ਰਹੇ ਕਿ ਸਾਡੀ ਲੜਕੀ ਕੌਣ ਲੈ ਗਿਆ, ਕਿੱਥੇ ਚਲੀ ਗਈ। ਉਹਦੇ ਸੰਬੰਧ 'ਚ ਆਪਣੇ ਤੌਰ 'ਤੇ ਜਿਹੜੀ ਇਹ ਭਾਲ ਕਰਦੇ ਰਹੇ ਸੀਗੇ। ਅੱਜ ਇਹਨਾਂ ਨੂੰ ਪਤਾ ਲੱਗਿਆ ਸੀ ਕਿ ਸਾਡੀ ਲੜਕੀ ਨੂੰ ਜਿਹੜਾ ਹੈਗਾ ਮੁੰਡਾ ਸ਼ਾਨੇ ਅਲੀ ਪੁੱਤਰ ਇਸ਼ਤਿਹਾਕ ਅਹਿਮਦ ਵਾਸੀ ਪਿੰਡ ਪੋਸਟ ਬਨਕੋਟਾ, ਥਾਣਾ ਵਜ਼ੀਰਗੰਜ, ਤਹਿਸੀਲ ਬਸੋਲੀ, ਜ਼ਿਲ੍ਹਾ ਬਦਾਯੂ, ਹਾਲ ਬਡੇਸਰੋਂ ਵਿਖੇ ਹੀ ਜਿਹੜਾ ਕਿਸੇ ਦੀ ਮੋਟਰ ਤੇ ਰਹਿ ਰਿਹਾ। ਉਹ ਇਹਨੂੰ ਜਿਹੜਾ ਵਿਆਹ ਕਰਾਉਣ ਦਾ ਝਾਂਸਾ ਦੇ ਕੇ ਬਰਗਲਾ ਫਸਲਾ ਕੇ ਕਿਧਰੇ ਲੈ ਗਿਆ ਹੈ। ਜਿਹਦੇ ਸੰਬੰਧ 'ਚ ਅਸੀਂ ਤੁਰੰਤ ਇਹਨਾਂ ਦੇ ਜਿਹੜੇ ਬਿਆਨ ਹੈਗੇ ਆ sub inspector, lady sub inspector Nachhattar Kaur ਰਾਹੀਂ ਹਾਸਲ ਕੀਤੇ ਹੈ ਤੇ ਉਹਨਾਂ ਦੇ ਬਿਆਨ ਹਾਸਲ ਕਰਕੇ ਅਸੀਂ ਤੁਰੰਤ ਜਿਹੜਾ ਮੁਕੱਦਮਾ ਦਰਜ ਕਰਕੇ ਜਿਹੜੀ ਹੈਗੀ ਅਗਲੀ ਕਾਰਵਾਈ ਆਰੰਭ ਕਰ ਦਿੱਤੀ ਹੈ ਤੇ ਇਹਦੀ ਜਿਹੜੀ ਹੈ ਲੜਕੀ ਦੀ ਭਾਲ ਵਾਸਤੇ ਜਿਹੜੀ ਹੈਗੀ ਆ ਪੁਲਿਸ ਪਾਰਟੀ ਜਿਹੜੀ ਹੈਗੀ ਆ ਉਹ ਤਿਆਰ ਕਰਕੇ ਭੇਜ ਦਿੱਤੀ ਗਈ।
ਸਰ, ਕਿਹੜੇ BNS ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਜੀ?
ਇਹ ਜਿਹੜਾ ਹੈਗਾ ਮੁਕੱਦਮਾ ਜਿਹੜਾ ਹੈਗਾ ਇਹ 137(2) 87 BNS ਤਹਿਤ ਮੁਕੱਦਮਾ ਦਰਜ ਕੀਤਾ ਗਿਆ ਹੈ। ਲੜਕੀ ਨੂੰ ਰਿਕਵਰ ਕਰਨ ਤੋਂ ਬਾਅਦ ਜਿਹੜਾ ਉਹਦਾ ਮੈਡੀਕਲ ਕਰਾਇਆ ਜਾਊਗਾ। ਮੈਡੀਕਲ ਕਰਾਉਣ ਤੋਂ ਬਾਅਦ ਉਹਦੇ ਜਿਹੜੇ ਹੈਗੇ ਆ ਮਾਨਯੋਗ ਕੋਰਟ 'ਚ ਉਹਦੇ ਜਿਹੜੇ 164 ਦੇ ਜਿਹੜੇ ਬਿਆਨ ਕਰਾਏ ਜਾਣਗੇ। ਉਹ ਤੋਂ ਬਾਅਦ ਜੈਸੀ ਵੀ ਸੂਰਤ ਹੋਊਗੀ ਜਿਹੜੀ ਹੈਗੀ ਆ ਕਾਰਵਾਈ ਅੱਗੇ ਅਮਲ 'ਚ ਲਿਆਂਦੀ ਜਾਊਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।